ਚੰਡੀਗੜ੍ਹ ਦੇ ਰੋਜ਼ ਗਾਰਡਨ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। chandigarh rose garden ਦੇ ਵਿੱਚ ਮਹਿਲਾ ਦਾ ਕਤਲ ਕੀਤਾ ਗਿਆ। ਚਾਲੀ ਸਾਲਾ ਮਹਿਲਾ ਦਾ ਦਿਨ ਦਿਹਾੜੇ ਮਰਡਰ ਕੀਤਾ ਗਿਆ। ਮਹਿਲਾ ਦਾ ਗਲਾ ਵੱਢ ਕੇ ਉਸ ਦਾ ਕਤਲ ਕੀਤਾ ਗਿਆ। ਤਾਂ ਰੋਜ਼ ਗਾਰਡਨ ਦੇ ਬਾਥਰੂਮ ਦੇ ਵਿੱਚੋਂ ਇਹ ਲਾਸ਼ ਮਿਲੀ ਹੈ। ਤਾਂ ਚੰਡੀਗੜ੍ਹ ਦਾ ਰੋਜ਼ ਗਾਰਡਨ ਜੋ ਜਿੱਥੇ ਕਾਫੀ ਫੇਅਰ ਵਗੈਰਾ ਲੱਗਦੇ ਨੇ, ਉੱਥੇ ਪੁਲਿਸ ਵੀ ਕਈ ਵਾਰ ਤਾਇਨਾਤ ਰਹਿੰਦੀ ਆ, ਉੱਥੇ ਇੱਕ ਮਹਿਲਾ ਦਾ ਕਤਲ ਕਰ ਦਿੱਤਾ ਜਾਂਦਾ। ਦਿਨ ਦਿਹਾੜੇ ਇੱਕ ਚਾਲੀ ਸਾਲਾ ਮਹਿਲਾ ਜਿਸ ਦਾ ਮਰਡਰ ਕੀਤਾ ਗਿਆ ਹੈ, ਰੋਜ਼ ਗਾਰਡਨ ਦੇ ਬਾਥਰੂਮ ਦੇ ਵਿੱਚੋਂ ਇਹ ਲਾਸ਼ ਮਿਲੀ ਹੈ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਕੀ ਕੁਝ ਜਾਣਕਾਰੀ ਹੈ? ਇੱਕ ਚਾਲੀ ਸਾਲਾ ਮਹਿਲਾ ਦਾ ਦਿਨ ਦਿਹਾੜੇ ਕਤਲ ਕੀਤਾ ਗਿਆ ਹੈ।
ਕਰ ਦੇਣ ਵਾਲੀ ਗੱਲ ਹੈ ਕਿ ਔਰ ਇਹ ਕੁਝ ਹੀ ਦੇਰ ਪਹਿਲਾਂ, ਕਰੀਬ ਪੰਦਰਾਂ ਵੀਹ ਮਿੰਟ ਪਹਿਲਾਂ ਦੀ ਇਹ ਪੂਰੀ ਘਟਨਾ ਹੈ, ਜਿਹਦੇ ਵਿੱਚ ਇੱਕ ਇੱਕ ਜਿਹੜੀ ਮਹਿਲਾ ਹੈ, ਕਰੀਬ ਚਾਲੀ ਸਾਲ ਦੀ ਇਹ ਮਹਿਲਾ ਹੈ ਦੱਸਿਆ ਜਾ ਰਿਹਾ, ਹਾਲਾਂਕਿ ਹਜੇ ਤੱਕ ਤਾਂ ਇਹਦੀ ਪਹਿਚਾਣ ਵੀ ਨਹੀਂ ਹੋ ਪਾਈ।
ਜੀ
ਔਰ ਉਹਦਾ ਜਿਹੜਾ ਰੋਜ਼ ਗਾਰਡਨ ਦਾ ਜਿਹੜਾ ਟਾਇਲਟ ਹੈ, ਵਾਸ਼ਰੂਮ ਹੈ, ਲੇਡੀ ਟਾਇਲਟ ਹੈ, ਉੱਥੇ ਉਹਦੀ ਬੋਡੀ ਮਿਲੀ ਹੈ। ਔਰ ਉਸ ਤੋਂ ਬਾਅਦ ਜਿਹੜਾ ਵੀ ਅਗਿਆਤ ਸੀ, ਅਜੇ ਤੱਕ ਨਹੀਂ ਪਤਾ ਚੱਲ ਪਾਇਆ ਕਿ ਕੌਣ ਸੀ, ਉਹਦਾ ਗਲਾ ਰੇਤ ਕੇ ਉਹਦਾ ਮਰਡਰ ਕਰਕੇ ਉੱਥੋਂ ਫਰਾਰ ਹੋ ਗਿਆ। ਔਰ ਉਹ ਜਿਹੜੀ ਉੱਥੇ ਰਾਹਗੀਰ ਸੀਗੇ, ਜਦ ਬਾਥਰੂਮ ਦੇ ਵਿੱਚ ਕਾਫੀ ਤੇਜ਼ ਆਵਾਜ਼ ਆਈ, ਚਿੱਲਾਣ ਦੀ ਆਵਾਜ਼ ਆਈ, ਤਾਂ ਉੱਥੇ ਜਿਹੜੇ ਲੋਕ ਖੜੇ ਸੀਗੇ ਉਹਨਾਂ ਨੇ ਜਦ ਜਾ ਕੇ ਦੇਖਿਆ ਤਾਂ ਜਿਹੜੀ ਲੇਡੀ ਹੈ ਉਹਦਾ ਪੂਰਾ ਗਲਾ ਰੇਤ ਕੇ ਉੱਥੇ ਹੀ ਜਿਹੜਾ ਚਾਕੂ ਹੈ, ਜਿਹੜਾ ਤੇਜ਼ਧਾਰ ਹਥਿਆਰ ਸੀਗਾ, ਤੇਜ਼ਧਾਰ ਜਿਹੜਾ ਚਾਕੂ ਸੀ, ਉਹਦੇ ਤੇ ਉੱਥੇ ਹੀ ਸੁੱਟ ਕੇ ਜਿਹੜਾ ਅਗਿਆਤ ਸੀ ਉਹ ਉੱਥੋਂ ਭੱਜ ਗਿਆ।
ਜੀ
ਹਾਲਾਂਕਿ ਹੁਣ ਇੱਥੇ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਜਿਹੜੀ ਚਾਲੀ ਸਾਲਾਂ ਦੀ ਜਿਹੜੀ ਲੇਡੀ ਹੈ ਉਹਦਾ ਪਰਸ ਵੀ ਉੱਥੇ ਰਿਕਵਰ ਕੀਤਾ ਗਿਆ ਪੁਲਿਸ ਨੇ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਅੱਛੇ ਘਰ ਦੀ ਉਹ ਲੇਡੀਜ਼ ਹੈ, ਅੱਛੇ ਘਰ ਦੀ ਉਹ ਲੇਡੀ ਦੱਸੀ ਜਾ ਰਹੀ ਹੈ। ਹਾਲਾਂਕਿ ਪਹਿਚਾਣ ਹੁਣ ਪੁਲਿਸ ਕਰਦੀ ਨਜ਼ਰ ਆ ਰਹੀ ਹੈ, ਉਸ ਨੂੰ ਹਸਪੀਟਲ ਲੈ ਕੇ ਜਾਇਆ ਗਿਆ, ਲੇਕਿਨ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਉਹਦੀ ਮੌਤ ਹੋ ਚੁੱਕੀ ਹੈ। ਲੇਕਿਨ ਦੇਖੋ, ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਰੋਜ਼ ਗਾਰਡਨ, ਜਿੱਥੇ ਅੱਜ ਵੈਸੇ ਵੀ ਸੈਟਰਡੇ ਹੈ, ਵੀਕਐਂਡ ਹੈ ਔਰ ਕਾਫੀ ਰਸ਼ ਹੁੰਦਾ ਹੈ, ਲੇਕਿਨ ਬਿਲਕੁਲ ਰੋਜ਼ ਗਾਰਡਨ ਦੇ ਵਿਚਾਲੇ ਟਾਇਲਟ ਹੈ, ਜਿਹੜਾ ਟਾਇਲਟ ਹੈ, ਔਰ ਉਹਦੇ ਵਿੱਚ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹ ਲੇਡੀ, ਜਿਹੜੇ ਰਾਹਗੀਰਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਲੇਡੀ ਨੇ ਜਿਹੜੀ ਲੇਡੀ ਨੇ ਦੱਸਿਆ ਕਿ ਉਹਦੇ ਵਿੱਚ ਜਿਹੜੀ ਉਹ ਲੇਡੀ ਗਈ ਹੈ, ਟਾਇਲਟ ਦੇ ਵਿੱਚ ਗਈ ਹੈ ਔਰ ਟਾਇਲਟ ਦੇ ਵਿੱਚ ਜਾ ਕੇ ਪੰਜ ਦਸ ਮਿੰਟ ਬਾਅਦ ਉਹਦੇ ਚੀਖਣ ਦੀ ਆਵਾਜ਼ ਆਉਂਦੀ ਹੈ, ਉਹਦੇ ਚਿੱਲਾਣ ਦੀ ਆਵਾਜ਼ ਆਉਂਦੀ ਹੈ।
ਜੀ
ਔਰ ਜਦ ਉੱਥੇ ਲੋਕ ਇਕੱਠੇ ਹੁੰਦੇ ਆ ਤਾਂ ਉਹਦੀ ਜਿਹੜੀ ਬੋਡੀ ਹੈ ਉਹ ਬਾਥਰੂਮ ਦੇ ਟਾਇਲਟ ਦੇ, ਲੇਡੀ ਟਾਇਲਟ ਦੇ ਅੰਦਰ ਉੱਥੇ ਪਈ ਹੁੰਦੀ ਹੈ ਔਰ ਚਾਕੂ ਵੀ ਉੱਥੇ ਹੀ ਪਿਆ ਸੀਗਾ। ਦੇਖੋ, ਦਿਨ ਦਿਹਾੜੇ ਇਸ ਤਰ੍ਹਾਂ ਦਾ ਮਰਡਰ, ਦਿਨ ਦਿਹਾੜੇ ਇਸ ਤਰ੍ਹਾਂ ਦੀ ਹੱਤਿਆ ਕਰਨਾ, ਉਹ ਵੀ ਪਬਲਿਕ ਪਲੇਸ ਤੇ, ਇੱਕ ਬਹੁਤ ਵੱਡੀ ਸਵਾਲੀਆ ਨਿਸ਼ਾਨ ਹੁੰਦਾ ਹੈ, ਉਹ ਵੀ ਚੰਡੀਗੜ੍ਹ ਦੇ ਵਿੱਚ ਔਰ ਚੰਡੀਗੜ੍ਹ ਦੇ ਬਿਲਕੁਲ ਮੇਨ ਰੋਜ਼ ਗਾਰਡਨ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਣਾ। ਔਰ ਉਹ ਤੁਸੀਂ ਦੇਖੋ ਕਿ ਹੁਣ ਸਾਢੇ ਚਾਰ ਪੌਣੇ ਪੰਜ ਦਾ ਸਮਾਂ ਹੈ, ਇਹ ਪੂਰੀ ਘਟਨਾ ਜਿਹੜੀ ਹੈਗੀ ਹੈ ਸਵਾ ਚਾਰ ਸਾਢੇ ਚਾਰ ਦੇ ਵਿੱਚ ਹੈ, ਯਾਨੀ ਕਿ ਅਸੀਂ ਕਹਿ ਸਕਦੇ ਹਾਂ, ਦੇਖੋ ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜਾ ਵੀ ਅਗਿਆਤ ਸੀ ਉਹ ਫਰਾਰ ਹੋ ਜਾਂਦਾ।
ਜੀ
ਆਖਿਰ ਉਹ ਕੌਣ ਸੀ? ਲੇਕਿਨ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਇਹ ਪ੍ਰੇਮ ਪ੍ਰਸੰਗ ਦਾ ਮਾਮਲਾ ਹੋ ਸਕਦਾ ਹੈ, ਜਿਹਦੇ ਬਿਹਾਫ ਤੇ ਹੁਣ ਪੁਲਿਸ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ।
ਜੀ
ਦੇਖੋ, ਜਿਵੇਂ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਦਾ ਕੰਮ ਹੈ ਕਿ ਇਹਦੀ ਪਹਿਚਾਣ ਕੀਤੀ ਜਾਵੇ ਕਿ ਆਖਿਰ ਇਹ ਜਿਹੜੀ ਲੇਡੀ ਹੈ ਇਹ ਹੈ ਕੌਣ, ਪਹਿਲਾ ਪੁਆਇੰਟ।
ਜੀ।
ਦੂਜਾ ਪੁਆਇੰਟ, ਜਿਹੜਾ ਵੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਭੱਜਿਆ ਹੈ, ਉਹਨੇ ਪੂਰੀ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ ਜਾਂ ਇਹਨਾਂ ਦੀ ਆਪਸੀ ਕੋਈ ਗੱਲਬਾਤ, ਕਿਉਂਕਿ ਦੇਖੋ ਚਾਕੂ ਵੀ ਰਿਕਵਰ ਕੀਤਾ ਗਿਆ, ਯਾਨੀ ਕਿ ਜਿਹਨੇ ਵੀ ਇਹਦਾ ਮਰਡਰ ਕੀਤਾ ਹੈ ਉਹ ਪਹਿਲਾਂ ਹੀ ਪਲੈਨਿੰਗ ਕਰਕੇ ਆਇਆ ਸੀ, ਚਾਕੂ ਲੈ ਕੇ ਆਇਆ ਸੀਗਾ ਔਰ ਚਾਕੂ ਵੀ ਉੱਥੇ ਛੱਡ ਕੇ ਫਰਾਰ ਹੋ ਗਿਆ, ਯਾਨੀ ਕਿ ਪਹਿਲਾਂ ਹੀ ਪਲੈਨਿੰਗ ਕਰਕੇ ਆਇਆ ਸੀਗਾ ਜਿਹਨੇ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੀਜਾ ਪੁਆਇੰਟ, ਇਹ ਲੇਡੀ ਇੱਥੇ ਕੀ ਕਰਨ ਆਈ ਸੀ, ਲੇਡੀ ਕਿਹਦੇ ਨਾਲ ਆਈ ਸੀ, ਕੀ ਇਸ ਕਿਸੇ ਬੰਦੇ ਨਾਲ ਹੀ ਆਈ ਸੀ, ਕਿਸੇ ਦੋਸਤ ਨਾਲ ਆਈ ਸੀ, ਕਿਸੇ ਪਰਿਵਾਰਿਕ ਮੈਂਬਰਾਂ ਦੇ ਨਾਲ ਆਈ ਸੀ, ਆਖਿਰ ਇਹ ਲੇਡੀ ਕੌਣ ਹੈ, ਚੰਡੀਗੜ੍ਹ ਦੀ ਰਹਿਣ ਵਾਲੀ ਹੈ ਜਾਂ ਬਾਹਰ ਤੋਂ ਆਈ ਹੈ, ਇਹਦੀ ਸਾਰੀ ਹੁਣ ਪਹਿਚਾਣ ਜਿਹੜੀ ਹੈ ਕਰਨ 'ਚ ਲੱਗੀ, ਕਿਉਂਕਿ ਮਾਮਲਾ ਥੋੜੀ ਦੇਰ ਪਹਿਲਾਂ ਦਾ ਹੀ ਹੈ।
ਜੀ ਜੀ ਮਨੋਜ, ਅਸੀਂ ਹੋਰ ਵੀ ਅਪਡੇਟ ਤੁਹਾਡੇ ਤੋਂ ਲੈਂਦੇ ਰਵਾਂਗੇ।